ਸਾਡੇ ਕੋਈ ਮਸੀਹ ਪਰਿਵਾਰ ਸੀ, ਇਹ ਆਪਣੇ ਪਰਮੇਸ਼ਵਰ ਦਾ ਨਾਮ ਲੈ ਰਹੇ ਸੀ ਆਪਣੇ ਘਰ ਦੇ ਵਿੱਚ। ਜੋ ਪਿੰਡ ਦੇ ਜਿਹੜੇ ਸ਼ਰਾਰਤੀ ਅਨਸਰ ਸੀ, ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਇਹਨਾਂ ਨਾਲ ਗਾਲੀ ਗਲੋਚ ਕੀਤਾ। ਜਦੋਂ ਇਹਨਾਂ ਨੇ ਉਹਨਾਂ ਨੂੰ ਲਾਂਭਾ ਦਿੱਤਾ ਉਹਨਾਂ ਦੇ ਘਰ ਜਾ ਕੇ, ਉਹਨਾਂ ਨੇ ਆ ਕੇ ਤੇ ਇਹਨਾਂ ਨੂੰ ਜਿਹੜਾ ਵਾ ਗੋਲੀਆਂ ਦੇ ਨਾਲ ਜਿਹੜਾ ਵਾ ਛੱਲੀ ਕਰਤਾ, ਜਿਹਦੇ ਵਿੱਚ ਸਾਡੇ ਇੱਕ ਭਰਾ ਦੀ ਜਿਹੜੀ ਮੌਤ ਹੋ ਚੁੱਕੀ ਆ। ਫਿਰ ਜਦੋਂ ਸਾਡੀ ਐਸਐਸਪੀ ਸਾਹਿਬ ਦੇ ਨਾਲ, ਡੀਜੀ ਸਾਹਿਬ ਦੇ ਨਾਲ ਗੱਲ ਹੋਈ, ਫਿਰ ਇਹਨਾਂ ਨੇ ਪਰਚਾ ਤੇ ਦਰਜ ਕਰਤਾ ਉਹਨਾਂ ਦੇ ਉੱਪਰ ਔਰ ਉਹਨਾਂ ਦੇ ਕੁਝ ਬੰਦੇ, ਕੁਝ ਪਰਿਵਾਰ ਦੇ ਜੀਅ ਵੀ ਅਰੈਸਟ ਕੀਤੇ ਨੇ।
ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਖਬਰ ਤਾਂ ਸੁਣੀ ਹੋਵੇਗੀ ਕਿ ਤਰਨਤਾਰਨ ਦੇ ਪਿੰਡ ਖਵਾਸਪੁਰ ਦੇ ਵਿੱਚ ਕ੍ਰਿਸਮਸ ਦਾ ਪ੍ਰੋਗਰਾਮ ਬੰਦ ਕਰਵਾਉਣ ਨੂੰ ਲੈ ਕੇ ਗੋਲੀਆਂ ਚੱਲੀਆਂ ਸੀ ਤੇ ਜਿਸ ਦੇ ਵਿੱਚ ਕੁਝ ਸ਼ਰਾਰਤੀ ਨੌਜਵਾਨਾਂ ਨੇ ਮਸੀਹ ਭਾਈਚਾਰੇ ਦੇ ਇੱਕ ਵਿਅਕਤੀ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਤੇ ਅੱਜ ਉਸ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਪਹੁੰਚੇ ਨੇ, ਜਿੱਥੇ ਉਹਨਾਂ ਨੇ ਘਟਨਾਕ੍ਰਮ ਵਾਲੀ ਜਗ੍ਹਾ ਦਾ ਜਾਇਜ਼ਾ ਲਿਆ ਅਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਉਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ FIR ਦਰਜ ਵੀ ਕਰਵਾਈ ਹੈ ਤੇ ਨਾਲ ਹੀ ਉਹਨਾਂ ਨੇ ਇਸ ਘਟਨਾ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਜਦੋਂ ਮਸੀਹ ਭਾਈਚਾਰੇ ਦੇ ਵੱਲੋਂ ਪਿੰਡ ਦੇ ਵਿੱਚ ਕ੍ਰਿਸਮਸ ਦਾ ਪ੍ਰੋਗਰਾਮ ਮਨਾਇਆ ਜਾਣਾ ਸੀ ਤਾਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਪ੍ਰੋਗਰਾਮ ਬੰਦ ਕਰਵਾਉਣ ਦੀ ਧਮਕੀ ਦਿੱਤੀ ਸੀ। ਤਾਂ ਜਦੋਂ ਉਹਨਾਂ ਸ਼ਰਾਰਤੀ ਅਨਸਰਾਂ ਦੇ ਪਰਿਵਾਰਾਂ ਨੂੰ ਮਸੀਹ ਭਾਈਚਾਰੇ ਨੇ ਉਲਾਂਭਾ ਦਿੱਤਾ ਤਾਂ ਸ਼ਰਾਰਤੀ ਅਨਸਰਾਂ ਨੇ ਮਸੀਹ ਭਾਈਚਾਰੇ ਦੇ ਵਿਅਕਤੀਆਂ ਨੂੰ ਰਾਸਤੇ ਦੇ ਵਿੱਚ ਘੇਰ ਕੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਸੀ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੋ ਨੌਜਵਾਨ ਅੰਮ੍ਰਿਤਸਰ ਹਸਪਤਾਲ ਦੇ ਵਿੱਚ ਇਲਾਜ ਅਧੀਨ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਝਗੜਾ ਭਾਜੀ ਰਾਤ ਦਾ ਹੀ ਚੱਲਣ ਡਿਆ ਸੀ ਤੇ ਇਹਦਾ ਰਾਤ ਵੀ ਨਾ ਉਹ ਮੁੰਡੇ ਉਧਰ ਨਾ ਕਿਤੇ ਮਸੀਹ ਵਾਲਿਆਂ ਦਾ ਹੀ ਸਤਸੰਗ ਸੀ। ਇਹ ਮੁੰਡੇ ਸਾਡੇ ਜਿਹੜਾ ਪ੍ਰਧਾਨ ਦਾ ਲੜਕਾ ਸੀ ਉਧਰ ਗਿਆ, ਉਹਨਾਂ ਦੀ ਰਿਸ਼ਤੇਦਾਰੀ ਸੀ, ਉਧਰ ਇਹ ਮੁੰਡੇ ਗਏ ਆ। ਇਹ ਚਾਰ ਜਣੇ ਸੀ ਤੇ ਚੌਂ ਕੋ ਪਿਸਤੌਲ ਸੀ, ਇਹਨਾਂ ਨੇ ਮੁੰਡਿਆਂ ਦੇ ਕੰਨ ਦੇ ਉੱਤੇ ਰੱਖੇ ਆ ਤੇ ਚਲੋ ਉਸ ਟਾਈਮ ਉਹ ਚਲੇ ਗਿਆ। ਮੁੜ ਕੇ ਰੌਲਾ ਰੱਪਾ ਮਾੜਾ ਮੋਟ ਹੋਇਆ, ਇਧਰੋਂ ਵੀ ਬੰਦੇ ਬੰਦੇ ਇਕੱਠੇ ਹੋ ਕੇ ਗਏ ਆ, ਇਹ ਚਲੇ ਗਏ ਆ। ਉਸ ਤੋਂ ਬਾਅਦ ਪੁਲਿਸ ਨੂੰ ਰਾਤ ਇਤਲਾਹ ਵੀ ਕੀਤੀ ਆ, ਪਰ ਹਾਲੀ ਤੱਕ ਨਾ ਕੋਈ ਪੁਲਿਸ ਦੀ ਕਾਰਵਾਈ, ਸ਼ਰੇਆਮ ਉਹ ਦੋਸ਼ੀ ਫਿਰਨ ਡਏ ਆ। ਹੁਣ ਉਹ ਜਿਹੜਾ ਆ ਕੇ ਆ ਇੱਥੇ ਪੁਲ ਦੇ ਉੱਤੇ ਖਲੋ ਕੇ ਉਹਨਾਂ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਹੜੇ ਛਿੱਕੇ ਆ ਨਾ ਉਹ ਸਾਡੇ ਕੋਲ ਆ ਕਿ ਇਸ ਤੋਂ ਚਾਰ ਚਾਰ ਗੋਲੀਆਂ ਚਲਾਈਆਂ, ਚਾਰ ਜਣੇ ਚਲਾਉਣ ਵਾਲੇ ਸੀ ਤੇ ਤਿੰਨਾਂ ਬੰਦਿਆਂ ਦੇ ਗੋਲੀਆਂ ਲੱਗੀਆਂ ਵਾ, ਜਿਹਦੇ ਵਿੱਚੋਂ ਇੱਕ ਜਣੇ ਦੀ ਜਿਹੜੀ ਆ ਸਾਡਾ ਭਰਾ ਵਾ, ਚਾਚੇ ਦਾ ਪੁੱਤ ਕਾਲਾ, ਉਹਦੀ ਜਿਹੜੀ ਹੁਣ ਤੱਕ ਪਤਾ ਲੱਗ ਗਿਆ ਕਿ ਮੌਤ ਹੋ ਚੁੱਕੀ ਆ।
ਕਿੰਨੇ ਬੰਦਿਆਂ ਨੇ ਗੋਲੀਆਂ, ਕਿੰਨੇ ਬੰਦਿਆਂ ਨੇ ਗੋਲੀਆਂ ਵੱਜੀਆਂ?
ਇਸ ਤੋਂ 1.5 ਸਾਲ ਪਹਿਲਾਂ ਵੀ ਇਹਨਾਂ ਨੇ ਸਾਡੇ ਪਿੰਡ ਵਿੱਚ ਹਸਪਤਾਲ ਖੜਿਆ ਉਹਨੂੰ, ਹੁਣ ਪਤਾ ਨਹੀਂ ਉਹ ਰਾਹ ਦੇ ਵਿੱਚ ਪੂਰਾ ਹੋਇਆ ਵਾ ਤੇ ਜਾਂ ਉੱਥੇ ਲੈ ਗਏ, ਅਸੀਂ ਤੇ ਇੱਥੇ ਹੀ ਆ।
ਕਿੱਥੇ ਖੜਿਆ ਉਹਨੂੰ ਹੁਣ ਜਿਹਦੀ ਮੌਤ ਹੋਈ?
ਤੇ ਇਹੋ ਜਿਹਿਆਂ ਗੁੰਡਿਆਂ ਬੰਦਿਆਂ ਦੇ ਉੱਤੇ ਵੱਧ ਤੋਂ ਵੱਧ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਕਿ।
ਖਵਾਸਪੁਰਾ ਪਿੰਡ ਵਿੱਚ ਆਏ ਆ, ਜੋ ਪਿਛਲੇ ਦਿਨਾਂ ਦੇ ਵਿੱਚ ਬਹੁਤ ਦੁਖਦਾਈ ਘਟਨਾ ਜਿਹੜੀ ਇੱਥੇ tarntaran ਦੇ ਵਿੱਚ ਵਾਪਰ ਗਈ। ਸਾਡੇ ਕੋਈ ਮਸੀਹ ਪਰਿਵਾਰ ਸੀ, ਇਹ ਆਪਣੇ ਪਰਮੇਸ਼ਵਰ ਦਾ ਨਾਮ ਲੈ ਰਹੇ ਸੀ ਆਪਣੇ ਘਰ ਦੇ ਵਿੱਚ। ਜੋ ਪਿੰਡ ਦੇ ਜਿਹੜੇ ਸ਼ਰਾਰਤੀ ਅਨਸਰ ਸੀ, ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਇਹਨਾਂ ਨਾਲ ਗਾਲੀ ਗਲੋਚ ਕੀਤਾ। ਜਦੋਂ ਇਹਨਾਂ ਨੇ ਉਹਨਾਂ ਨੂੰ ਲਾਂਭਾ ਦਿੱਤਾ ਉਹਨਾਂ ਦੇ ਘਰ ਜਾ ਕੇ, ਉਹਨਾਂ ਨੇ ਆ ਕੇ ਤੇ ਇਹਨਾਂ ਨੂੰ ਜਿਹੜਾ ਵਾ ਗੋਲੀਆਂ ਦੇ ਨਾਲ ਜਿਹੜਾ ਵਾ ਛੱਲੀ ਕਰਤਾ, ਜਿਹਦੇ ਵਿੱਚ ਸਾਡੇ ਇੱਕ ਭਰਾ ਦੀ ਜਿਹੜੀ ਮੌਤ ਹੋ ਚੁੱਕੀ ਆ, ਇੱਕ ਸਾਡਾ ਭਰਾ ਜਿਹੜਾ ਜੇਰੇ ਇਲਾਜ ਆ। ਔਰ ਮੈਂ ਸਮਝਦਾ ਕਿ ਬੜੀ ਸ਼ਰਮਨਾਕ ਜਿਹੜੀ ਇਹ ਘਟਨਾ ਹੋਈ ਆ, ਕਿਉਂਕਿ ਅੱਜ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਦੀ ਵੀ ਇਦਾਂ ਦੀ ਘਟਨਾ ਨਹੀਂ ਸੁਣਨ ਨੂੰ ਮਿਲੀਆਂ ਸੀ ਵੀ ਪਿੰਡਾਂ ਦੇ ਵਿੱਚ ਸਾਡੇ ਈਸਾਈ ਜਿਹੜੇ ਭਰਾ ਵਾ ਜਾਂ ਸਾਡੇ ਪਰਿਵਾਰ ਆ, ਉਹਨਾਂ ਨੂੰ ਲੋਕ ਜਿਹੜੇ ਆ ਤੰਗ ਪਰੇਸ਼ਾਨ ਕਰਨ। ਫਿਰ ਜਦੋਂ ਸਾਡੀ ਐਸਐਸਪੀ ਸਾਹਿਬ ਦੇ ਨਾਲ, ਡੀਜੀ ਸਾਹਿਬ ਦੇ ਨਾਲ ਗੱਲ ਹੋਈ, ਅੱਜ ਮੇਰੇ ਨਾਲ ਡੀਐਸਪੀ ਸਾਹਿਬ ਰਵੀ ਸ਼ੇਰਗਿੱਲ ਜੀ ਖੜੇ ਨੇ, ਔਰ ਇਹਨਾਂ ਨੇ ਪਰਚਾ ਤੇ ਦਰਜ ਕਰਤਾ ਉਹਨਾਂ ਦੇ ਉੱਪਰ, ਔਰ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ ਆ, ਔਰ ਉਹਨਾਂ ਦੇ ਕੁਝ ਬੰਦੇ, ਕੁਝ ਪਰਿਵਾਰ ਦੇ ਜੀਅ ਵੀ ਅਰੈਸਟ ਕੀਤੇ ਨੇ। ਔਰ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਉਹਨਾਂ ਬੰਦਿਆਂ ਨੂੰ ਜਲਦ ਤੋਂ ਜਲਦ ਜਿਹੜਾ ਫੜ ਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ, ਔਰ ਜਿਹੜੇ ਗਾਂਹ ਵੀ ਜਿਹੜੇ ਇਦਾਂ ਦੇ ਕੋਈ ਸ਼ਰਾਰਤੀ ਜਿਹੜੇ ਅਨਸਰ ਆ, ਜਿਹੜੇ ਆਪਸੀ ਭਾਈਚਾਰਕ ਜਿਹੜੀ ਸਾਂਝ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ। ਔਰ ਐਸਐਸਪੀ ਸਾਹਿਬ ਨੇ, ਡੀਜੀ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵਾ ਵੀ ਇਹੋ ਜਿਹੇ ਬੰਦਿਆਂ ਨੂੰ ਕਦੀ ਵੀ ਬਖਸ਼ਿਆ ਨਹੀਂ ਜਾਏਗਾ ਵੀ ਜਿਹੜੇ ਆਪਸੀ ਭਾਈਚਾਰਕ ਸਾਂਝ ਖਰਾਬ ਕਰਨ ਜਾਂ ਇੱਕ ਵੱਖਰਾ ਹੀ ਗੰਦਾ ਮਾਹੌਲ ਪੈਦਾ ਕਰਨ। ਔਰ ਮੈਂ ਸਮਝਦਾ ਕਿ ਬੜੀ ਦੁਖਦਾਇਕ ਘਟਨਾ ਵਾ। ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਨਾਂ ਦੇ ਨਾਲ ਖੜੀ ਆ। ਇਹਨਾਂ ਦੀ ਲੜਾਈ ਜਿਹੜੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਲੜੂਗੀ ਐਂਡ ਤੱਕ, ਜਿੰਨੀ ਦੇਰ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਦੇ ਨਾਲ ਖੜੇ ਆ। ਔਰ ਦਿਨ ਰਾਤ ਕਰਕੇ ਜਿਹੜਾ ਵਾ ਸਲਾਖਾਂ ਦੇ ਪਿੱਛੇ ਉਹਨਾਂ ਨੂੰ ਮੁਜਰਮਾਂ ਨੂੰ ਸੁੱਟਾਂਗੇ ਔਰ ਇਹਨਾਂ ਦੀ ਕੋਰਟ ਦੇ ਵਿੱਚ ਵੀ ਜਿਹੜੀ ਮਦਦ ਸਹਾਇਤਾ ਕਰਾਂਗੇ। ਪੂਰਾ ਮਸੀਹ ਭਾਈਚਾਰਾ ਤੁਹਾਡੇ ਨਾਲ ਖੜਾ ਵਾ।
ਹਾਂਜੀ।
ਤੁਸੀਂ ਇਹ ਗੱਲੋਂ ਘਬਰਾਉਣਾ ਨਹੀਂ ਵੀ ਤੁਸੀਂ ਪਿੰਡ 'ਚ ਇਕੱਲੇ ਹੋ, ਤੁਹਾਡੇ ਬੰਦਿਆਂ ਨੂੰ ਗੋਲੀਆਂ ਮਾਰਤੀਆਂ, ਤੁਸੀਂ ਡਰ ਜਾਓ।
ਆ ਕੀਤੀ ਕਰੀ ਗੱਲ ਚੁੱਕੇ ਮਨਿੰਦਰ ਹੀ।
ਡਰਨ ਦੀ ਲੋੜ ਨਹੀਂ ਕਿਸੇ ਤੋਂ। ਪਰਮੇਸ਼ਵਰ ਸਾਡਾ ਜਿੰਦਾ ਖੁਦਾ ਸਾਡੇ ਨਾਲ ਆ।
ਮੇਰੀ ਇਹ ਬੇਨਤੀ ਆ ਪੁਲਿਸ ਮੁਲਾਜ਼ਮ ਨੂੰ, ਮੇਰੇ ਇਹ ਵੀ ਮੇਰਾ ਪਰਿਵਾਰ ਆ, ਚਾਹੇ ਮੈਂ ਇਹਨਾਂ ਤੋਂ ਨਿੱਕੀ ਜਾਂ ਵੱਡੀ, ਇਹਨਾਂ ਮੈਨੂੰ ਧੀ ਬਣਾਇਆ, ਪਤਾ ਨਹੀਂ ਭੈਣ ਬਣਾਇਆ। ਮੇਰੇ ਇਸ ਪਰਿਵਾਰ ਨੂੰ ਗਾਂਹ ਤੱਤੀ ਵਾ ਨਾ ਲੱਗੇ, ਉਸ ਪਰਿਵਾਰ ਨੂੰ ਤੇ ਮੇਰੇ ਸਮਾਜ ਨੂੰ ਤੇ ਪਿੰਡ ਚ ਨਾ ਲੱਗੇ।
ਮੈਂ ਕਿਹਾ ਜੀ ਮਾਤਾ ਜੀ, ਕਿਸੇ ਨੂੰ ਤੱਤੀ ਹਵਾ ਨਹੀਂ ਲੱਗਦੀ, ਪਰਮੇਸ਼ਵਰ ਸਾਡਾ ਜਿੰਦਾ ਖੁਦਾ ਸਾਡੇ ਨਾਲ ਆ। ਬਾਕੀ ਪ੍ਰਸ਼ਾਸਨ ਦੇ ਨਾਲ ਗੱਲ ਹੋ ਚੁੱਕੀ ਆ। ਪ੍ਰਸ਼ਾਸਨ ਜਿਹੜਾ ਵਾ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਵਾ ਰਿਹਾ। ਦੱਸੋ ਜੀ ਡੀਐਸਪੀ ਸਾਹਿਬ ਵੀ ਇਹ ਡਰਦੇ ਨੇ ਵੀ ਗਾਂਹ ਜਿਹੜੇ ਸਾਡੇ ਪਰਿਵਾਰ ਦੇ ਜੀ ਆ, ਗਾਂਹ ਕਿਤੇ ਕਿਸੇ ਦੇ ਨਾਲ ਇਹ ਕੰਮ ਨਾ ਹੋ ਜਾਏ ਜਿੱਦਾਂ।
ਉਦੋਂ ਦੀ ਪੁਲਿਸ ਦੀ ਹਾਜ਼ਰੀ ਵਧਾ ਦਿੱਤੀ ਹੈ ਪਿੰਡ 'ਚ, ਤੁਹਾਡੀ ਪ੍ਰੋਟੈਕਸ਼ਨ ਕਰਾਂਗੇ। ਚੌਂਕੀ ਇੰਚਾਰਜ ਦੀ ਸਪੈਸ਼ਲ ਡਿਊਟੀ ਲਾਤੀ ਹੈ। ਬਾਕੀ ਜਿਹੜੇ ਬੰਦੇ ਫੜਨਾ ਉਹਨਾਂ ਦੇ ਪਿੱਛੇ ਆਪਾਂ ਪਏ ਹੋਏ ਆ, ਪਰ ਸਾਡੀ ਪ੍ਰਾਇਓਰਟੀ ਸਾਡੀ ਇਸੇ ਕੰਮ ਦੀ ਹੈ ਆ ਤੁਹਾਡੇ ਵਾਲੇ ਕੇਸ ਦੀ ਹੈ। ਠੀਕ ਹੈ, ਆਪਾਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਸਲਾਖਾਂ ਪਿੱਛੇ ਬੰਨ੍ਹਦੇ ਆ।
ਚਾਹ ਲਿਆਓ।